ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਾਖੀ ਸਰਵਣ ਕਰਦੇ ਹਾਂ ਭਾਈ ਫੱਗੂ ਦੀ ਸਾਖੀ। ਬਨਾਰਸ ਸੰਗਤ ਤੋਂ ਵਿਦਾਇਗੀ ਲੈ ਕੇ ਗੁਰੂ ਜੀ ਸ਼ਹਿਰ ਸਸਰਾਮ ਚਲੇ ਗਏ। ਇਤਿਹਾਸਕਾਰ ਲਿਖਦੇ ਹਨ ਕਿ ਸ਼ਹਿਰ ਸਸਰਾਮ ਬਾਦਸ਼ਾਹ ਸ਼ੇਰ ਸ਼ਾਹ ਸੂਰੀ ਦਾ ਜਨਮ ਸਥਾਨ ਸੀ। ਸਸਰਾਮ ਵਿਖੇ ਫੱਗੂ ਨਾਂ ਦਾ ਇੱਕ ਸਿੱਖ ਰਹਿੰਦਾ ਸੀ। ਉਹ ਇੱਕ ਪਿਆਰੀ ਸ਼ਖਸੀਅਤ ਦਾ ਮਾਲਕ ਸੀ। ਇਸ ਸ਼ਹਿਰ ਦੇ ਸਾਰੇ ਲੋਕ ਉਸ ਨੂੰ ਪਿਆਰ ਨਾਲ ਚਾਚਾ ਫੱਗੂ ਕਹਿੰਦੇ ਸਨ। ਉਸ ਦਾ ਚਿਹਰਾ ਹਰ ਵੇਲੇ ਗੁਲਾਬ ਦੇ ਫੁੱਲ ਵਾਂਗੂ ਖਿੜਿਆ ਰਹਿੰਦਾ ਸੀ ਅਤੇ ਮਿਲਾਪੜਾ ਇੰਨਾ ਸੀ ਕਿ ਸ਼ਹਿਰ ਦਾ ਹਰ ਵਿਅਕਤੀ ਹੀ ਉਸ ਨੂੰ ਆਪਣਾ ਸਮਝਦਾ ਸੀ। ਇੱਕ ਵਾਰ ਜ਼ਿਆਦਾ ਬਾਰਿਸ਼ ਹੋਣ ਨਾਲ ਉਸ ਦਾ ਮਕਾਨ ਢਹਿ ਗਿਆ ਤਾਂ ਉਸ ਇੱਕ ਨਵਾਂ ਮਕਾਨ ਬਣਾਇਆ। ਇਸ ਮਕਾਨ ਦਾ ਦਰਵਾਜ਼ਾ ਉਸ ਬਹੁਤ ਵੱਡਾ ਲਾਇਆ। ਉਹਨਾਂ ਜ਼ਮਾਨਿਆਂ ਵਿੱਚ ਆਮ ਘਰਾਂ ਨੂੰ ਵੱਡੇ ਗੇਟ ਲਾਉਣ ਦਾ ਰਿਵਾਜ ਨਹੀਂ ਸੀ। ਇਸ ਲਈ ਆਮ ਲੋਕਾਂ ਨੂੰ ਇਹ ਬੜੀ ਹੈਰਾਨੀ ਹੋਈ ਕਿ ਚਾਚੇ ਫੱਗੂ ਨੇ ਇੰਨਾ ਵੱਡਾ ਦਰਵਾਜ਼ਾ ਕਿਉਂ ਲਾਇਆ ਹੈ। ਉਹ ਇਸ ਗੱਲੋਂ ਵੀ ਹੈਰਾਨ ਸਨ ਕਿ ਚਾਚੇ ਫੱਗੂ ਪਾਸ ਨਾ ਰੱਥ ਘੋੜੇ ਸਨ ਅਤੇ ਨਾ ਹੀ ਊਠ ਗੱਡੀਆਂ ਸਨ। ਲੋਕਾਂ ਤੋਂ ਰਿਹਾ ਨਾ ਗਿਆ ਤੇ ਉਹ ਚਾਚੇ ਨੂੰ ਆ ਪੁੱਛਣ ਲੱਗੇ, "ਚਾਚਾ ਜੀ, ਇਸ ਨਵੇਂ ਮਕਾਨ ਦਾ ਦਰਵਾਜ਼ਾ ਇੰਨਾ ਵੱਡਾ, ਉੱਚਾ ਅਤੇ ਚੌੜਾ ਕਿਉਂ ਰੱਖਿਆ ਹੈ? ਕੋਈ ਊਠ ਘੋੜੇ ਜਾਂ ਰੱਥ ਲਿਆਉਣ ਵਾਲੇ ਹੋ?" ਚਾਚੇ ਨੇ ਹੱਸ ਕੇ ਜਵਾਬ ਦਿੱਤਾ, "ਭੋਲੇ ਪਾਤਸ਼ਾਹੋ, ਜੇ ਦਰਵਾਜ਼ੇ ਖੁੱਲ੍ਹੇ, ਉੱਚੇ ਅਤੇ ਵੱਡੇ ਰੱਖਾਂਗੇ, ਤਦ ਹੀ ਊਠ, ਘੋੜੇ ਅਤੇ ਰੱਥ ਸਿੱਧੇ ਹੀ ਅੰਦਰ ਆ ਸਕਣਗੇ। ਮੇਰੇ ਹਜ਼ੂਰ ਗੁਰੂ ਤੇਗ ਬਹਾਦਰ ਜੀ ਜਦ ਮੇਰੇ ਘਰ ਆਉਣਗੇ ਤਾਂ ਕੀ ਮੈਂ ਉਹਨਾਂ ਦੇ ਰੱਥਾਂ ਅਤੇ ਘੋੜਿਆਂ ਨੂੰ ਦਰਵਾਜ਼ੇ ਦੇ ਬਾਹਰ ਹੀ ਰੋਕ ਲਵਾਂਗਾ? ਇਹ ਮੈਂ ਉਹਨਾਂ ਦੇ ਆਉਣ ਕਰਕੇ ਹੀ ਇੰਨੇ ਵਿਸ਼ਾਲ ਰੱਖੇ ਹਨ, ਤਾਂ ਕਿ ਉਹਨਾਂ ਨੂੰ ਬਾਹਰ ਹੀ ਨਾ ਉਤਰਨਾ ਪਵੇ। ਘੋੜਿਆਂ ਅਤੇ ਰੱਥਾਂ ਉੱਤੇ ਚੜ੍ਹੇ ਸਿੱਧੇ ਹੀ ਅੰਦਰ ਆ ਜਾਣ।" ਗੁਰੂ ਜੀ ਵੀ ਜਾਣੀ ਜਾਣ ਸਨ। ਜਦ ਗੁਰੂ ਜੀ ਪਰਿਵਾਰ ਸਹਿਤ ਸਸਰਾਮ ਪੁੱਜੇ ਤਾਂ ਫੱਗੂ ਦੀ ਬੇਨਤੀ ਮੰਨ ਕੇ ਉਹਨਾਂ ਸਿੱਧੇ ਹੀ ਉਸ ਦੇ ਘਰ ਜਾ ਉਤਾਰਾ ਕੀਤਾ। ਕਿਸੇ ਨੂੰ ਵੀ ਬਾਹਰ ਉਤਰਨਾ ਨਾ ਪਿਆ। ਸਾਰੀ ਸੰਗਤ ਰੱਥਾਂ ਸਮੇਤ ਅੰਦਰ ਪਹੁੰਚ ਗਈ।
ਫੱਗੂ ਨੇ ਵਿਹੜਾ ਵੀ ਬਹੁਤ ਵੱਡਾ ਬਣਾਇਆ ਸੀ, ਇਸ ਲਈ ਕੀਰਤਨੀਆਂ ਨੇ ਉੱਥੇ ਜਾ ਦੀਵਾਨ ਲਾਇਆ। ਸਿੱਖ ਸੰਗਤਾਂ ਬੜੇ ਚਾਅ ਨਾਲ ਫੱਗੂ ਦੇ ਘਰ ਪੁੱਜ ਗਈਆਂ ਅਤੇ ਕੀਰਤਨ ਦਾ ਆਨੰਦ ਮਾਣਿਆ। ਫੱਗੂ ਬੜਾ ਪ੍ਰਸੰਨ ਸੀ, ਉਸ ਦੀ ਮਨੋਕਾਮਨਾ ਪੂਰੀ ਹੋਈ ਸੀ। ਫੱਗੂ ਦੀ ਲਗਨ ਅਤੇ ਸੇਵਾ ਨੂੰ ਮੁੱਖ ਰੱਖਦਿਆਂ ਗੁਰੂ ਸਾਹਿਬ ਨੇ ਉਸ ਨੂੰ ਗੁਰਮੁਖ ਦੀ ਪਦਵੀ ਬਖਸ਼ੀ। ਫੱਗੂ ਗੁਰੂ ਜੀ ਦਾ ਮਸੰਦ ਵੀ ਸੀ। ਜਦ ਦੀਵਾਨ ਲੱਗਾ ਹੋਇਆ ਸੀ ਤੇ ਸਭ ਸਿੱਖ ਸੰਗਤ ਜੁੜੀ ਹੋਈ ਸੀ, ਤਾਂ ਗੁਰੂ ਜੀ ਨੇ ਫੱਗੂ ਨੂੰ ਕਿਹਾ ਕਿ ਉਹ ਗੁਰੂ ਕੀ ਭੇਟਾ ਉਹਨਾਂ ਦੇ ਸਨਮੁਖ ਅਰਪਣ ਕਰੇ। ਭਾਈ ਫੱਗੂ ਇੱਕ ਬੜਾ ਇਮਾਨਦਾਰ ਅਤੇ ਕਿਰਤੀ ਸਿੱਖ ਸੀ। ਉਸਨੇ ਗੁਰੂ ਦਾ ਹੁਕਮ ਮੰਨਦੇ ਹੋਏ ਉਸੇ ਵੇਲੇ ਸਾਰੀ ਇਕੱਠੀ ਹੋਈ ਕਾਰ ਭੇਟਾ ਗੁਰੂ ਜੀ ਦੇ ਸਨਮੁਖ ਰੱਖ ਦਿੱਤੀ ਅਤੇ ਬੜੇ ਆਦਰ ਨਾਲ ਮੱਥਾ ਟੇਕਿਆ। ਗੁਰੂ ਜੀ ਨੇ ਕਾਰ ਭੇਟ ਨੂੰ ਵੇਖ ਕੇ ਕਿਹਾ, ਭਾਈ ਫੱਗੂ, ਇਹ ਪੂਰੀ ਕਾਰ ਭੇਟਾ ਨਹੀਂ, ਤੂੰ ਕੁਝ ਭੁੱਲ ਗਿਆ ਏ ਜਾਂ ਵਿਸਰ ਗਿਆ ਏ, ਇਸ ਲਈ ਦੁਬਾਰਾ ਯਾਦ ਕਰ ਕਿ ਕਿਹੜੀ ਐਸੀ ਅਮੁੱਲ ਵਸਤੂ ਰਹਿ ਗਈ ਹੈ। ਚਾਚਾ ਫੱਗੂ ਗੁਰੂ ਜੀ ਦੀ ਇਹ ਗੱਲ ਸੁਣ ਕੇ ਬੜਾ ਹੈਰਾਨ ਹੋਇਆ ਅਤੇ ਉਸ ਦਾ ਖੇੜੇ ਭਰਿਆ ਚਿਹਰਾ ਮੁਰਝਾ ਗਿਆ। ਉਹ ਸਾਰੀ ਸੰਗਤ ਸਾਹਮਣੇ ਇੱਕ ਦੋਸ਼ੀ ਵਾਂਗ ਸ਼ਰਮਸਾਰ ਖੜ੍ਹਾ ਸੀ। ਗੁਰੂ ਜੀ ਨੇ ਕਿਹਾ, ਭਾਈ ਫੱਗੂ, ਘਬਰਾਉਣ ਦੀ ਕੋਈ ਲੋੜ ਨਹੀਂ। ਜੇ ਉਹ ਸੁਗਾਤ ਤੇਰੀ ਯਾਦ ਵਿੱਚੋਂ ਵਿਸਰ ਗਈ ਹੈ ਤਾਂ ਅਸੀਂ ਤੈਨੂੰ ਯਾਦ ਕਰਵਾ ਦਿੰਦੇ ਹਾਂ। ਤੇਰੇ ਵਿਹੜੇ ਵਿੱਚ ਜਿਹੜਾ ਬੇਰੀ ਦਾ ਬੂਟਾ ਖੜ੍ਹਾ ਹੈ, ਉਸ ਦੇ ਬੇਰ ਕਾਰ ਭੇਟਾ ਵਿੱਚ ਨਹੀਂ ਦੇਣੇ। ਇਹ ਗੱਲ ਸੁਣ ਕੇ ਚਾਚੇ ਫੱਗੂ ਦਾ ਚਿਹਰਾ ਖਿੜ ਗਿਆ ਤੇ ਉਹ ਗੁਰੂ ਜੀ ਦੀ ਚਰਨੀਂ ਢਹਿ ਪਿਆ। ਉਹ ਕਹਿਣ ਲੱਗਾ, ਮਹਾਰਾਜ, ਤੁਸੀਂ ਤਾਂ ਜਾਣੀ ਜਾਣ ਹੋ, ਤੁਹਾਨੂੰ ਹਰ ਗੱਲ ਦਾ ਗਿਆਨ ਹੈ। ਤਦ ਗੁਰੂ ਜੀ ਨੇ ਭਾਈ ਫੱਗੂ ਨੂੰ ਕਿਹਾ ਕਿ ਉਹ ਸੰਗਤਾਂ ਨੂੰ ਉਸ ਬੇਰੀ ਦੀ ਸਾਰੀ ਕਹਾਣੀ ਸੁਣਾਵੇ ਤਾਂ ਕਿ ਉਹਨਾਂ ਦੇ ਵੀ ਸ਼ੰਕੇ ਨਿਵਰਤ ਹੋ ਜਾਣ। ਭਾਈ ਫੱਗੂ ਸਾਰੀ ਸੰਗਤ ਨੂੰ ਸੰਬੋਧਨ ਕਰਕੇ ਬੋਲਿਆ, ਪਿਆਰੀ ਸਾਧ ਸੰਗਤ ਜੀ, ਇਹ ਬੇਰੀ ਵਾਲੀ ਵਿਥਿਆ ਮੈਂ ਤੁਹਾਨੂੰ ਸੁਣਾਉਂਦਾ ਹਾਂ। ਮੈਂ ਆਮ ਤੌਰ ਤੇ ਕਾਰ ਭੇਟ ਇਕੱਠੀ ਕਰਨ ਵਾਸਤੇ ਹਰ ਸਿੱਖ ਦੇ ਘਰ ਆਪ ਜਾਇਆ ਕਰਦਾ ਹਾਂ ਅਤੇ ਜੋ ਵੀ ਉਸ ਪਾਸੋਂ ਮਿਲ ਜਾਵੇ ਗੁਰੂ ਜੀ ਦੀ ਅਸੀਸ ਦੇ ਕੇ ਲੈ ਆਉਂਦਾ ਹਾਂ। ਮੈਂ ਅੱਜ ਤੱਕ ਕਦੇ ਕਿਸੇ ਨੂੰ ਨਹੀਂ ਕਿਹਾ ਕਿ ਤੁਹਾਡੀ ਭੇਟਾ ਘੱਟ ਹੈ ਜਾਂ ਇਹ ਵਧੀਆ ਨਹੀਂ ਜਾਂ ਗੁਰੂ ਜੀ ਨੂੰ ਅਰਪਣ ਕਰਨ ਦੇ ਲਾਇਕ ਨਹੀਂ। ਮੈਂ ਇੱਕ ਦਿਨ ਕਾਰ ਭੇਟਾ ਇਕੱਠੀ ਕਰ ਰਿਹਾ ਸੀ ਤਾਂ ਮੈਂ ਇੱਕ ਸਿੱਖ ਦੇ ਘਰ ਗਿਆ ਅਤੇ ਕਾਰ ਭੇਟ ਬਾਰੇ ਬੇਨਤੀ ਕੀਤੀ। ਉਸ ਸਮੇਂ ਸਿੱਖ ਤਾਂ ਘਰ ਨਹੀਂ ਸੀ। ਉਸ ਦੀ ਪਤਨੀ ਕਹਿਣ ਲੱਗੀ, ਸਿੱਖ ਅੱਜ ਘਰ ਨਹੀਂ ਹੈ ਅਤੇ ਦੇਣ ਵਾਸਤੇ ਵੀ ਘਰ ਕੁਝ ਨਹੀਂ ਹੈ। ਮੈਂ ਕਿਹਾ, ਜੋ ਕੁਝ ਵੀ ਹੈ ਉਹ ਕੁਝ ਦੇ ਦੇਵੋ। ਉਹ ਕਹਿਣ ਲੱਗੀ, ਇਸ ਸਮੇਂ ਤਾਂ ਮੇਰੇ ਪਾਸ ਘਰ ਦਾ ਕੂੜਾ ਹੀ ਹੈ ਜੋ ਝਾੜੂ ਨਾਲ ਹੁਣੇ ਇਕੱਠਾ ਕਰਕੇ ਹਟੀ ਹਾਂ। ਮੈਂ ਬੇਨਤੀ ਕੀਤੀ, ਇਹ ਕੂੜਾ ਹੀ ਮੇਰੀ ਝੋਲੀ ਵਿੱਚ ਪਾ ਦੇਵੋ। ਉਸ ਨੇ ਕੂੜਾ ਮੇਰੀ ਝੋਲੀ ਵਿੱਚ ਪਾ ਦਿੱਤਾ ਅਤੇ ਮੈਂ ਉਸ ਨੂੰ ਆਸ਼ੀਰਵਾਦ ਦੇ ਕੇ ਘਰ ਆ ਗਿਆ। ਘਰ ਆ ਕੇ ਮੈਂ ਉਸ ਕੂੜੇ ਨੂੰ ਧੋਤਾ ਅਤੇ ਛਾਣਿਆ ਤਾਂ ਉਸ ਕੂੜੇ ਵਿੱਚੋਂ ਬੇਰ ਦੀ ਇੱਕ ਗਿੜਕ ਨਿਕਲੀ, ਜਿਸ ਨੂੰ ਮੈਂ ਵਿਹੜੇ ਵਿੱਚ ਥਾਂ ਗੋਡ ਕੇ ਨੱਪ ਦਿੱਤਾ। ਅੱਜ ਉਹ ਗਿਟਕ ਇੱਕ ਵੱਡੀ ਬੇਰੀ ਬਣ ਗਈ ਹੈ ਅਤੇ ਇਸ ਨੂੰ ਬੇਰ ਵੀ ਲੱਗ ਗਏ ਹਨ। ਇਸ ਲਈ ਮੈਂ ਗੁਰੂ ਜੀ ਨੂੰ ਉਸ ਸਿੱਖ ਦੀ ਭੇਟ ਦੇਣੀ ਭੁੱਲ ਗਿਆ ਸੀ। ਹੁਣੇ ਹੀ ਮੈਂ ਉਸ ਬੇਰੀ ਦੇ ਕੁਝ ਮਿੱਠੇ ਬੇਰ ਤੋੜ ਕੇ ਗੁਰੂ ਜੀ ਨੂੰ ਭੇਟ ਕਰਦਾ ਹਾਂ। ਸੰਗਤ ਭਾਈ ਫੱਗੂ ਦੀ ਇਹ ਵਿਥਿਆ ਸੁਣ ਕੇ ਬਹੁਤ ਹੈਰਾਨ ਹੋਈ ਅਤੇ ਸਾਰੀ ਸਾਧ ਸੰਗਤ ਧੰਨ ਗੁਰੂ ਤੇਗ ਬਹਾਦਰ ਜੀ ਅਤੇ ਧੰਨ ਚਾਚਾ ਫੱਗੂ ਪੁਕਾਰ ਉੱਠੀ। ਫਿਰ ਗੁਰੂ ਜੀ ਨੇ ਸੰਗਤ ਨੂੰ ਸੰਬੋਧਨ ਕਰਦਿਆਂ ਕਿਹਾ, ਭਾਈ ਫੱਗੂ ਵਰਗੇ ਸਿੱਖ ਸਿੱਖੀ ਦਾ ਥੰਮ੍ਹ ਹਨ। ਗੁਰਮੁਖ ਸਿੱਖ ਦੀ ਇਹੋ ਪਹਿਚਾਣ ਹੈ ਅਤੇ ਭਾਈ ਫੱਗੂ ਵਾਂਗੂ ਜੀਵਨ ਜਾਚ ਸਿੱਖਣੀ ਚਾਹੀਦੀ ਹੈ। ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਗੁਰੂ ਘਰ ਵੱਲੋਂ ਕਈ ਮਸੰਦਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਕਿ ਉਹ ਇਮਾਨਦਾਰੀ ਵਿੱਚ ਰਹਿੰਦੇ ਹੋਏ ਸਿੱਖੀ ਦੇ ਪ੍ਰਚਾਰ ਦੇ ਨਾਲ-ਨਾਲ ਸਿੱਖ ਸੰਗਤਾਂ ਪਾਸੋਂ ਕਾਰ ਭੇਟ ਲੈ ਕੇ ਗੁਰੂ ਘਰ ਪਹੁੰਚਾਇਆ ਕਰਨ, ਤਾਂ ਕਿ ਗੁਰੂ ਦਾ ਅਤੁੱਟ ਲੰਗਰ ਚੱਲਦਾ ਰਹੇ ਅਤੇ ਗਰੀਬਾਂ ਦੀ ਸਹਾਇਤਾ ਵੀ ਹੁੰਦੀ ਰਹੇ। ਪਰ ਅਸੀਂ ਇਹ ਵੇਖਿਆ ਹੈ ਕਿ ਕਈ ਮਸੰਦ ਆਪ ਹੀ ਕਾਰ ਭੇਟ ਹੜਪ ਜਾਂਦੇ ਹਨ। ਇਹਨਾਂ ਮਸੰਦਾਂ ਨੂੰ ਭਾਈ ਫੱਗੂ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਸਾਖੀ ਸਰਵਣ ਕਰਵਾਉਂਦਿਆਂ ਹੋਇਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।